ਇੰਡੀਆ ਦੇ ਵਿੱਚ ਸਾਡਾ ਪਿੰਡ ਹਲਾਲਪੁਰਾ।
ਹਲਾਲਪੁਰਾ, ਠੀਕ ਹੋ ਗਿਆ। ਤੁਹਾਡੇ ਦੀ ਤਹਿਸੀਲ ਤੇ ਜ਼ਿਲ੍ਹਾ ਕਿਹੜਾ ਸੀ?
ਤਹਿਸੀਲ ਸਾਡੀ ਸਰਹੰਦ।
ਸਰਹੰਦ ਸ਼ਰੀਫ।
ਸਰਹੰਦ ਸ਼ਰੀਫ, ਹਾਂ।
ਤੇ ਜ਼ਿਲ੍ਹਾ?
ਜ਼ਿਲ੍ਹਾ ਬਸੀ।
ਜ਼ਿਲ੍ਹਾ ਬਸੀ।
ਰਿਆਸਤ ਪਟਿਆਲਾ।
ਠੀਕ ਹੈ। ਆਪਣਾ ਨਾਮ ਕੀ ਹੈ?
ਮੇਰਾ ਨਾਮ ਮੁਹੰਮਦ ਬਸ਼ੀਰ।
ਮੁਹੰਮਦ ਬਸ਼ੀਰ। ਬਜ਼ੁਰਗੋ, ਆਪਣੇ ਵਾਲਿਦ ਸਾਹਿਬ ਦਾ ਤੁਹਾਡੇ ਦਾ?
ਮੁਹੰਮਦ ਕਾਸਮ।
ਦਾਦਾ ਜੀ ਦਾ?
ਇਬਰਾਹੀਮ।
ਇੱਧਰ ਸਰਹੰਦ ਹੈ ਤੇ ਸਰਹੰਦ ਤੋਂ ਜਦੋਂ ਆਪਾਂ ਡੇਰਾ ਮੀਰ ਮੀਰਾਂ ਨੂੰ ਜਾਂਦੇ ਹਾਂ, ਇੱਧਰ ਡੇਰਾ ਮੀਰ ਮੀਰਾਂ ਤੇ ਇੱਥੋਂ ਇਹ ਰੋਡ ਚਲਿਆ ਜਾਂਦਾ ਏ ਹਰਲਾਲਪੁਰ ਨੂੰ। ਠੀਕ ਹੈ, ਹਰਲਾਲਪੁਰ ਚੱਲਾਂਗੇ ਆਪਾਂ, ਦੇਖਾਂਗੇ ਹਰਲਾਲਪੁਰ। ਮੇਰੇ ਸਾਹਮਣੇ ਦੇਖ ਰਹੇ ਤੁਸੀਂ ਪਿੰਡ ਹਰਲਾਲਪੁਰਾ, ਇਹ ਚੜ੍ਹਦੇ ਪਾਸੇ ਤੋਂ ਹੈ। ਇਹ ਖੇਤ ਨੇ, ਇਹ ਪਿੰਡ ਦਿਖਾਈ ਦੇ ਰਿਹਾ। ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਇਹ ਮਕਾਨ ਨੇ ਪਿੰਡ ਹਰਲਾਲਪੁਰ ਦੇ। ਤੇ ਪਿੰਡ ਹੈ ਹਰਲਾਲਪੁਰ, ਉੱਥੇ ਦੇ ਘਰ ਨੇ ਚੜ੍ਹਦੇ ਪਾਸੇ ਤੋਂ। ਰੁਲੀਆ ਦਾ ਇਹ ਪਿੰਡ ਸੀ। ਹਾਂ, ਬੀਬੀ ਫਾਤਮਾ ਦਾ ਘਰ ਇਹਦੇ ਅੰਦਰ ਸੀ। ਇਹ ਸਾਹਮਣੇ ਤੁਸੀਂ ਪਿੰਡ ਦੇਖ ਰਹੇ ਹੈ ਹਰਲਾਲਪੁਰਾ, ਨੇੜੇ ਸਰਹੰਦ, ਤੇ ਉੱਥੇ ਦੇ ਘਰ ਦਿਖਾਈ ਦਿੰਦੇ। ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ। ਰੁਲੀਏ ਦੀ ਬੇਟੀ ਸੀ, ਬੇਟੀ ਹੈ ਬੀਬੀ ਫਾਤਮਾ। ਇੱਧਰ ਪਿੰਡ ਦਿਖਾਈ ਦੇ ਰਿਹਾ ਮਾਜਰੀ। ਅਰਾਈਂ ਬਰਾਦਰੀ ਦੇ ਮੁਸਲਮਾਨ ਰਹਿੰਦੇ ਸੀ ਇੱਥੇ ਵੰਡ ਤੋਂ ਪਹਿਲਾਂ। ਲਹਿੰਦੇ ਪਾਸੇ ਦੇ ਪਿੰਡ ਹਰਲਾਲਪੁਰ ਇਸ ਤਰ੍ਹਾਂ ਦਾ ਦਿਖਾਈ ਦਿੰਦਾ। ਤੁਸੀਂ ਦੇਖ ਰਹੇ ਹੋ ਘਰ, ਪਿੰਡ ਹਰਲਾਲਪੁਰ, ਨੇੜੇ ਸਰਹੰਦ, ਜ਼ਿਲ੍ਹਾ ਅੱਜ ਕੱਲ੍ਹ Fatehgarh Sahib ਹੈ। ਵੰਡ ਤੋਂ ਪਹਿਲਾਂ ਇਹ ਰਿਆਸਤ ਪਟਿਆਲਾ ਦੇ ਵਿੱਚ ਪੈਂਦਾ ਸੀ ਇਹ ਪਿੰਡ, ਅੱਜ ਕੱਲ੍ਹ ਜ਼ਿਲ੍ਹਾ Fatehgarh Sahib. ਲਹਿੰਦੇ ਪਾਸੇ ਤੋਂ ਘਰ ਦੇਖ ਰਹੇ ਹਾਂ ਪਿੰਡ ਹਰਲਾਲਪੁਰ। ਇਹ ਹੈ ਪਿੰਡ ਹਰਲਾਲਪੁਰ, ਠੀਕ ਹੈ। ਇਹ ਰਸਤਾ ਖਾਨਪੁਰ ਨੂੰ ਚਲੇ ਜਾਂਦਾ। ਇਹ ਸਕੂਲ ਹੈ ਸਰਕਾਰੀ ਮਿਡਲ ਸਕੂਲ, ਠੀਕ ਹੈ ਜੀ। ਖਾਨਪੁਰ ਵਾਲੇ ਪਾਸੇ ਤੋਂ ਪਿੰਡ ਇੱਦਾਂ ਦਾ ਦਿਖਾਈ ਦੇ ਰਿਹਾ, ਪਿੰਡ ਹਰਲਾਲਪੁਰ, ਠੀਕ ਹੈ ਜੀ। ਇਹ ਚੜ੍ਹਦੇ ਪਾਸੇ ਦੇ ਘਰ ਹੈ ਪਿੰਡ ਹਰਲਾਲਪੁਰ, ਬਾਬੇ ਰੁਲੀਏ ਦਾ ਪਿੰਡ, ਠੀਕ ਹੈ ਜੀ। ਚੜ੍ਹਦੇ ਪਾਸੇ ਦੀ ਬਾਹੀ ਇਹ ਪਿੰਡ ਹਰਲਾਲਪੁਰ ਦੀ। ਇਹ ਹਰਲਾਲਪੁਰ ਦੀ ਉੱਤਰ ਵਾਲੇ ਪਾਸੇ ਦੀ ਬਾਹੀ ਹੈ। ਇਹ ਘਰ ਨੇ ਜੋ ਇਹ ਪਿੰਡ ਹਰਲਾਲਪੁਰ ਦੇ ਨੇ। ਇਹ ਹਰਲਾਲਪੁਰ ਦੀਆਂ ਗਲੀਆਂ, ਨਵੇਂ ਘਰ ਬਣ ਗਏ ਨੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ। ਪਿੰਡ ਹਰਲਾਲਪੁਰ, ਜ਼ਿਲ੍ਹਾ Fatehgarh Sahib, ਸਰਹੰਦ ਦੇ ਨੇੜੇ।
ਇਹ ਸਾਹਮਣੇ ਪਿੰਡ ਦੇਖ ਰਹੇ ਹੋ ਤੁਸੀਂ ਸਹਿਜਾਦਪੁਰ, ਠੀਕ ਹੈ ਜੀ। ਵੰਡ ਵੇਲੇ ਇੱਥੇ ਇਹਦੇ ਨੇੜੇ ਇੱਕ ਲੰਘਦੀ ਹੈ ਰੇਲ ਗੱਡੀ ਦੀ ਲਾਈਨ, ਤੇ ਉਸ ਲਾਈਨ ਤੋਂ ਟ੍ਰੇਨ ਰਾਹੀਂ ਹਮਲਾ ਹੋਇਆ ਸੀ ਇਸ ਪਿੰਡ 'ਤੇ। ਇਸ ਕਰਕੇ ਦਿਖਾ ਰਹੇ ਹਾਂ, ਟ੍ਰੇਨ ਦੇ ਰਾਹੀਂ ਇਸ ਪਿੰਡ 'ਤੇ ਹਮਲਾ ਹੋਇਆ ਸੀ। ਅਰਾਈਆਂ ਦਾ ਪਿੰਡ ਸੀ ਇਹ, ਅਰਾਈ ਮੁਸਲਮਾਨ, ਬਾਬੇ ਬਸ਼ੀਰ ਦਾ ਪਿੰਡ ਹੈ ਇਹ, ਠੀਕ ਹੈ ਜੀ। Gujranwala 'ਚ ਰਹਿੰਦੇ ਜਿਹੜੇ। ਤੇ ਇੱਧਰ ਨਹਿਰ ਤੇ ਅੱਗੇ ਪਿੰਡ ਹੈ Harlalpur. ਇਹ ਨਹਿਰ ਹੈ ਸਰਹੰਦ ਨਹਿਰ, ਤੇ ਇਹਦੇ ਇਸ ਤਰਫ ਪੈਂਦਾ ਏ ਹਰਲਾਲਪੁਰਾ, ਤੇ ਆਹ ਨਹਿਰ ਦੇ ਦੂਜੀ ਸਾਈਡ ਦੇ ਵਿੱਚ ਪਿੰਡ ਪੈਂਦਾ ਏ ਸਹਿਜਾਦਪੁਰ, ਠੀਕ ਹੈ ਜੀ। ਇਹ ਸਹਿਜਾਦਪੁਰ ਦੇਖ ਰਹੇ ਹੋ ਤੁਸੀਂ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਿਖਾਈ ਦੇ ਰਹੀ ਹੈ, ਪਾਣੀ ਵਾਲੀ ਟੈਂਕੀ ਦਿਖਾਈ ਦੇ ਰਹੀ, ਤੇ ਆਹ ਨਹਿਰ ਹੈ, ਠੀਕ ਹੈ ਜੀ। ਇਹ ਪਿੰਡ ਹੈ ਸਹਿਜਾਦਪੁਰ, ਸਾਹਮਣੇ ਗੁਰਦੁਆਰਾ ਸਾਹਿਬ ਹੈ। ਇੱਧਰ ਹੁਣ ਸਕੂਲ ਬਣ ਗਿਆ ਬਾਈ, ਐਲੀਮੈਂਟਰੀ ਸਕੂਲ, ਠੀਕ ਹੈ ਜੀ। ਪਿੰਡ ਸਹਿਜਾਦਪੁਰ, ਘਰ ਦੇਖ ਰਹੇ ਹੋ ਤੁਸੀਂ। ਇਹ ਪਿੰਡ ਦਿਖਾਈ ਦੇ ਰਿਹਾ ਹੈ ਖਾਨਪੁਰ,
ਇਹ ਸਾਹਮਣੇ ਦੇਖ ਰਹੇ ਹਾਂ ਪਿੰਡ ਅਜੀਜ਼ ਮਾਜਰੀ ਅਜੀਜ਼ਪੁਰ।
ਅਰਾਈਆਂ ਦੇ ਪਿੰਡ ਸੀ ਇਹ। ਇਹ ਸਾਰਾ ਇਲਾਕਾ ਅਰਾਈਆਂ ਦਾ ਸੀ।
ਇਹ ਸਾਹਮਣੇ ਗੁਰਦੁਆਰਾ ਸਾਹਿਬ ਦੇਖਿਆ ਤੁਸੀਂ।